ਅਸੀਂ 19 ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਅੱਜ ਰਾਜ ਕਰਨ ਵਾਲੀ ਪਾਰਟੀ ਬੀਜੇਪੀ ਦੇ ਜ਼ਮਾਨਤਾਂ ਕਰਾ ਕਰਾ ਕੇ ਬਾਹਰ ਆਉਂਦੇ ਰਹੇ। 19 ਮਹੀਨਿਆਂ ਬਾਅਦ ਜਦੋਂ ਐਮਰਜੈਂਸੀ ਟੁੱਟੀ, ਲੁਧਿਆਣੇ ਵਿੱਚ ਇੱਕ ਕਾਨਫਰੰਸ ਹੋਈ ਜਿਹੜੀ ਇਤਿਹਾਸਕ ਕਾਨਫਰੰਸ ਸੀ। ਜੈ ਪ੍ਰਕਾਸ਼ ਨਾਰਾਇਣ ਉਸ ਵੇਲੇ ਇਹਨਾਂ ਦਾ ਲੀਡਰ ਸੀ। ਉਹਨੇ ਸਿੱਖਾਂ ਦੀ ਬਹੁਤ ਵੱਡੀ ਸ਼ਲਾਘਾ ਕੀਤੀ ਕਿ ਜੇ ਇਹ ਕੌਮ ਨਾ ਹੁੰਦੀ, ਅਸੀਂ ਜੇਲ੍ਹਾਂ ਵਿੱਚ ਹੀ ਗਲ ਜਾਣਾ ਸੀ। ਇਨਕਲਾਬ ਆਇਆ, ਕ੍ਰਾਂਤੀ ਆਈ, ਤਬਦੀਲੀ ਆਈ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੀ। ਸਾਨੂੰ ਮੱਤ ਦੇਣ ਲਈ ਕਾਂਗਰਸ ਦੀ ਮੁੜ ਕੇ ਸਰਕਾਰ ਬਣੀ। ਉਹਨਾਂ ਨੇ ਐਸੇ ਹਾਲਾਤ ਪੈਦਾ ਕੀਤੇ ਏਜੰਸੀਆਂ ਰਾਹੀਂ, ਸਾਡੇ ਦੋ ਚੌਂ ਬੰਦਿਆਂ ਦੇ ਹੱਥਾਂ 'ਚ ਬੰਦੂਕਾਂ ਫੜਾ ਕੇ ਅਕਾਲੀ ਦਲ ਨੂੰ ਬਰਬਾਦ ਕਰਨ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਦਾ ਉਹਨਾਂ ਨੇ ਸਬਿਆਨਾ ਬਣਾਇਆ, ਜਿਹਦੇ ਵਿੱਚ ਹਰ ਪੰਜਾਬ ਦੀ ਧਰਤੀ ਦਾ ਹਰ ਜ਼ਿਲ੍ਹਾ, ਹਰ ਪਰਿਵਾਰ ਜਿਹੜਾ ਵਾ ਉਹਨੂੰ ਸੇਕ ਪਹੁੰਚਿਆ। ਸਾਡੀ ਇੱਕ ਪੀੜ੍ਹੀ ਜਿਹੜੀ ਏ, ਚਾਹੇ ਉਹ ਪੁਲਿਸ ਵਾਲੇ ਸਨ ਮੁੰਡੇ, ਚਾਹੇ ਸਾਡੇ ਨੌਜਵਾਨ ਹਨ, ਉਹਨਾਂ ਨੂੰ ਖਾੜਕੂ ਕਹਿ ਕੇ ਉਹਨਾਂ ਕੋਲੋਂ ਉਹ ਮਰਵਾ ਦਿੱਤੇ, ਉਹਨਾਂ ਕੋਲੋਂ ਉਹ ਮਰਵਾ ਦਿੱਤੇ। ਤੇ ਜਦੋਂ ਉਹਨਾਂ ਨੂੰ ਲੋੜ ਪਈ ਤੇ ਬੇਅੰਤ ਸਿੰਘ ਦੀ ਸਰਕਾਰ ਜਿਹੜੀ ਬਣੀ 12-1200 ਵੋਟ ਤੇ, ਉਹਨਾਂ ਨੇ ਸ਼ਿਕਾਰ ਕੀਤਾ ਪੰਜਾਬ ਦੀ ਧਰਤੀ ਤੇ ਬੱਚਿਆਂ ਦਾ। ਤੇ ਮੈਂ ਸਮਝਦਾ ਵਾਂ ਉਸ ਅੱਤਵਾਦ ਨੂੰ ਕੁਚਲ ਕੇ ਰੱਖ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਬੜਾ ਵੱਡਾ ਨੁਕਸਾਨ ਕੀਤਾ। ਐਸੀ ਪਾਰਟੀ ਹਰਮੰਦਰ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ, ਸਾਡੇ ਸਰੋਵਰ ਨੂੰ ਖੂਨ ਨਾਲ ਰੰਗ ਦਿੱਤਾ, ਪੰਜਾਬ ਦੀ ਧਰਤੀ ਨੂੰ ਲਹੂ ਲੁਹਾਨ ਕਰ ਦਿੱਤਾ। ਪਰ ਸਮਾਂ ਬਦਲਿਆ, ਕਾਂਗਰਸ ਦੁਸ਼ਮਣ ਨੰਬਰ 1 ਬਣ ਗਈ ਸਾਡੀ। ਅਸੀਂ ਉਹਨਾਂ ਨੂੰ ਮੱਤ ਦੇਣ ਲਈ ਇੱਕੋ ਪਾਰਟੀ ਚੁਣੀ, ਭਾਰਤੀ ਜਨਤਾ ਪਾਰਟੀ। ਭਈ ਹਿੰਦੁਸਤਾਨ ਲੈਵਲ ਤੇ ਅਸੀਂ ਕੋਈ ਆਪਣੀ ਧਿਰ ਬਣਾਈਏ। ਧਿਰ ਬਣਾਈ ਅਸੀਂ ਇਹਨਾਂ ਨਾਲ ਰਲ ਕੇ ਨਹੀਂ, ਬਹੁਜਨ ਵਾਲਿਆਂ ਨਾਲ ਰਲ ਕੇ ਪੰਜਾਬ ਦੀ ਇਲੈਕਸ਼ਨ ਲੜੀ। ਸਿਧਾਂਤਕ ਮਤਭੇਦ ਹੋ ਗਏ, ਤਿੰਨ ਬਹੁਜਨ ਵਾਲੇ ਜਿੱਤ ਗਏ, ਬਾਕੀ ਸਾਡੇ ਜਿੱਤ ਗਏ। ਬੀਜੇਪੀ ਦੀ ਸਰਕਾਰ ਨਹੀਂ ਸੀ ਬਣਦੀ। ਬੀਜੇਪੀ ਵਾਲਿਓ ਸੁਣ ਲਓ, ਤੁਹਾਡੀ ਸਰਕਾਰ ਨਹੀਂ ਸੀ ਬਣਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਲਿਆਕਤ ਦੇ ਨਾਲ ਫਰੂਕ ਅਬਦੁੱਲੇ ਦੀਆਂ ਵੋਟਾਂ ਲੈ ਕੇ ਦਿੱਤੀਆਂ, ਚੌਟਾਲਾ ਸਾਹਿਬ ਦੀਆਂ ਵੋਟਾਂ ਲੈ ਕੇ ਦਿੱਤੀਆਂ, ਤਾਮਿਲਨਾਡੂ ਤੋਂ ਵੋਟਾਂ ਲੈ ਕੇ ਦਿੱਤੀਆਂ, 14 ਵੋਟਾਂ ਪਾਰਲੀਮੈਂਟ ਦੀਆਂ ਲੈ ਕੇ ਤੇ ਅਟਲ ਬਿਹਾਰੀ ਵਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਪਹਿਲਾ ਅਹਿਸਾਨ ਤੁਹਾਨੂੰ ਐਮਰਜੈਂਸੀ ਦੇ ਵਿੱਚੋਂ ਕੱਢਿਆ, ਦੂਜਾ ਅਹਿਸਾਨ ਤੁਹਾਨੂੰ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਤੇ ਅੱਜ ਤੁਸਾਂ ਕੀ ਕੀਤਾ? ਜਿੱਕੋਂ ਸਾਨੂੰ ਸਾਡਾ ਪੰਜਾਬੀਆਂ ਦਾ ਸ਼ਿਕਾਰ ਕਾਂਗਰਸ ਨੇ ਪੰਜਾਬ ਦੀ ਧਰਤੀ ਤੇ ਕੀਤਾ, ਉਸੇ ਤਰ੍ਹਾਂ ਹੀ ਤੁਸੀਂ ਸਾਡਾ ਸ਼ਿਕਾਰ ਕੀਤਾ। ਇੱਕ ਦੋ ਬਰਗਾੜੀ ਵਿੱਚ ਆਪਣੇ ਬੰਦਿਆਂ ਰਾਹੀਂ ਮਰਵਾ ਕੇ ਤੇ ਸਾਰੀ ਧਰਤੀ ਤੇ ਸਾਰੇ ਹਿੰਦੁਸਤਾਨ ਦੀ ਪ੍ਰੈਸ ਜਿਹੜੀ ਏ ਉਹਦਾ ਮੂੰਹ ਬਰਗਾੜੀ ਵੱਲ ਨੂੰ ਕਰ ਦਿੱਤਾ। ਆਪਣੇ ਵਧੀਆ ਵਧੀਆ ਟ੍ਰੇਨਡ ਖਰੀਦੇ ਹੋਏ ਲੋਕ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ।
ਬੋਲੇ ਸੋ ਨਿਹਾਲ। ਕਰੰਟ ਤੁਹਾਡਾ ਮਰਿਆ ਹੋਇਆ, ਫੇਰ ਮੈਂ ਕਹਿੰਦਾ ਮੈਂ ਦੋਵੇਂ ਹੱਥ ਖੜੇ ਕਰੋ, ਪ੍ਰਧਾਨ ਸਾਹਿਬ ਆਏ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ। ਅੱਜ ਦੇ ਮੈਂ ਹਾਲਾਤਾਂ ਤੇ ਗੱਲ ਸ਼ਾਰਟਕਟ ਕਰਾਂ, ਪ੍ਰਧਾਨ ਸਾਹਿਬ ਆ ਗਏ ਨੇ। ਭਾਈ ਹਿੰਦੁਸਤਾਨ ਦੀਆਂ ਏਜੰਸੀਆਂ ਨੂੰ ਤੇ ਸਰਕਾਰ ਨੂੰ ਕਬਜ਼ਾ ਕਰਨ ਲਈ ਪੰਜਾਬ ਵਿੱਚ ਸਿੱਖ ਕੌਮ ਦੇ ਉੱਤੇ 100, 200, 400, 500 ਕਰੋੜ ਖਰਚਣਾ ਕਿਹੜਾ ਔਖਾ ਹੈ? ਇਹਨਾਂ ਨੇ ਖਰਚੇ। ਜਿੱਥੇ ਸਾਨੂੰ ਬਰਗਾੜੀ ਬਰਗਾੜੀ ਸਾਡੇ ਮੂੰਹ ਵਿੱਚ ਪਾਤੀ, ਤੋਪਾਂ ਟੈਂਕਾਂ ਦੇ ਹਮਲੇ ਭੁੱਲ ਗਏ, 84 ਦੀ ਕਤਲੇਆਮ ਭੁੱਲ ਗਈ ਤੇ ਬਰਗਾੜੀ ਬਰਗਾੜੀ ਦੇ ਨਾਂ ਤੇ ਸਾਨੂੰ ਬਦਨਾਮ ਕਰਕੇ ਸਾਡਾ ਮਲੀਆ ਮੇਟ ਕਰ ਦਿੱਤਾ। ਔਰ ਮੈਂ ਹੋਰ ਸ਼ਾਰਟਕਟ ਕਰਾਂ, ਜਿਸ ਇਨਸਾਨ ਨੇ ਪੰਜਾਬ ਦੀ ਧਰਤੀ ਤੇ 5 ਵਾਰ ਲੋਕਾਂ ਦੀ ਸਰਕਾਰ ਬਣਾ ਕੇ ਲੋਕਾਂ ਦੇ ਜ਼ਖਮਾਂ ਤੇ ਮਲਮ ਲਾਈ, ਉਹਦੇ ਦਿੱਤੇ ਹੋਏ ਅਵਾਰਡ ਨੂੰ, ਫਕਰੇ ਕੌਮ ਨੂੰ ਕੋਈ ਤਨਖਾਹ ਦਿੰਦੇ ਸੀ, ਕੋਈ ਪੈਨਸ਼ਨ ਦਿੰਦੇ ਸੀ, ਉਹ ਅਵਾਰਡ ਸੈਂਟਰ ਦੀਆਂ ਏਜੰਸੀਆਂ ਨੇ ਵਾਪਸ ਕਰਾਇਆ। ਔਰ ਜਿਹੜਾ ਸਾਡੇ ਖਾਨਦਾਨੀ ਰੰਗ ਸੀ ਝੰਡਿਆਂ ਦਾ, ਆਪਣੇ ਕੇਸਰੀ ਰੰਗ ਨਿਸ਼ਾਨ ਸਾਹਿਬ ਤੇ, ਉਹ ਰੰਗ ਵੀ ਸਾਡੇ ਕੋਲ ਖੋਹ ਕੇ ਤੇ ਉਹਦੇ ਹੁਣ ਬੀਜੇਪੀ ਨੇ ਝੰਡੇ ਬਣਾ ਲਏ ਨੇ ਸਾਡੇ ਰੰਗ ਦੇ। ਸਾਨੂੰ ਇੱਕ ਹੋਰ ਰੰਗ ਦੇ ਦਿੱਤਾ ਵਾ। ਅੱਜ ਵੀ ਕੇਸਰੀ ਰੰਗ ਜਿਹੜੇ ਨੇ ਨਿਸ਼ਾਨ ਆਉਂਦੇ ਨੇ। ਔਰ ਮੈਂ ਸਮਝਣਾ ਵਾਂ ਇਸ ਵੇਲੇ ਦੁਸ਼ਮਣ ਨੰਬਰ 1 ਕਾਂਗਰਸ ਪਾਰਟੀ, ਨੰਬਰ 2 ਦੁਸ਼ਮਣ ਬੀਜੇਪੀ ਪਾਰਟੀ, ਨੰਬਰ 3 ਦੁਸ਼ਮਣ ਆਮ ਪਾਰਟੀ। ਤੇ ਆਮ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ, ਬਾਕੀਆਂ ਨੂੰ ਛੱਡ ਹੀ ਦਈਏ, ਆ ਤੇ ਸਾਡਾ ਮੁੰਡਾ ਵਾ ਨਾ ਜਿਹੜਾ ਮਾਨ ਹੈ, ਇਹਦੇ ਨਾਲ ਤਾਂ ਹਿਸਾਬ ਕਿਤਾਬ ਅਸੀਂ ਕਰ ਲਾਂਗੇ। ਤੇ ਕੇਜਰੀਵਾਲ ਜੀ, ਇਹ ਪੰਜਾਬ ਦੀ ਪਵਿੱਤਰ ਧਰਤੀ ਤੋਂ ਤੁਹਾਨੂੰ ਦਿੱਲੀ ਲੱਭਣੀ ਔਖੀ ਹੋ ਜਾਣੀ ਏ। ਅੱਜ ਮਜੀਠੀਆ ਸਾਰੇ ਕਹਿੰਦੇ ਜੀ ਧੱਕਾ ਹੋ ਗਿਆ, ਨਹੀਂ, ਰੱਬ ਨੇ ਇੱਕ ਜਾਗ ਲਾਈ ਹੈ ਅਣਖ ਨੂੰ। ਉਹਦੇ ਜਿੱਦਣ ਉਹਨੇ ਬਾਹਰ ਆਉਣਾ ਨਾ, ਉਦਣ ਇਨਕਲਾਬ ਆ ਜਾਣਾ ਵਾ, ਸਾਰਾ ਪੰਜਾਬ ਸੜਕਾਂ ਤੇ ਆ ਜਾਣਾ ਵਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਮੇਰਾ ਵਿਸ਼ਾ ਲੰਬਾ ਸੀ, ਪਰ ਮੈਂ ਇੱਥੇ ਹੀ ਖਤਮ ਕਰਨਾ ਵਾ।
ਜਿੰਦਾਬਾਦ।
ਨਹੀਂ, ਏਦਾਂ ਨਹੀਂ ਭਈ, ਮੈਂ ਲਾਉਣਾ ਨਾਰੇ। ਸ਼੍ਰੋਮਣੀ ਅਕਾਲੀ ਦਲ ਕਰੰਟ ਆਉਣਾ ਚਾਹੀਦਾ।
ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਮਜੀਠੀਆ ਸਾਹਿਬ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ੍ਰੀ ਅਕਾਲ।